ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਟੋਟਲ ਛੇ ਪਸ਼ੂ ਸੇਲ ਕਰਨੇ ਆ, ਛੇ ਵਹਿੜਾਂ, ਜਿਨ੍ਹਾਂ ਵਿੱਚੋਂ ਚਾਰ ਸੂਈਆਂ ਸਵਾਈਆਂ, ਦੋ ਗੱਬਣਾ ਜੀ, ਟੌਪ ਦੀਆਂ ਵਹਿੜਾਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਭਾਜੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂ, ਸਤਿ ਸ੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ ਸਾਰੇ।
ਕੀ ਹਾਲ ਚਾਲ ਹੈ ਜੀ?
ਠੀਕ ਹੈ, ਠੀਕ ਹੈ ਭਿੰਡਰ ਸਾਹਿਬ, ਠੀਕ ਠਾਕ, ਤੁਸੀਂ ਸੁਣਾਓ ਠੀਕ ਆ?
ਵਧੀਆ ਵਧੀਆ। ਪਹਿਲਾ ਮਾਲ ਪਾਇਆ ਕਿੱਦਾਂ?
ਹਾਂ, ਠੀਕ ਰਿਹਾ ਜੀ, ਵਧੀਆ ਵਿਕ ਗਿਆ ਕੱਲ੍ਹ ਮਾਲ, ਪਰਸੋਂ ਪਾਇਆ ਸੀਗਾ ਤੇ ਕੱਲ੍ਹ ਸਾਰਾ ਮਾਲ ਸੇਲ ਹੋ ਗਿਆ ਜੀ।
ਹਾਂਜੀ, ਪਰਸੋਂ ਪਾਇਆ। ਠੀਕ ਹੈ ਜੀ,
ਤੇ ਭਿੰਡਰ ਸਾਹਿਬ ਆ ਰਾਤ ਆਈਆਂ ਕੁਝ, ਕੋਈ ਅੱਜ ਆਈਆਂ।
ਠੀਕ ਹੈ ਜੀ। ਕਿੰਨੇ ਅੱਜ? ਛੇ,
ਅੱਜ ਛੇ ਪਸ਼ੂ ਹੈ ਜੀ, ਛੇ ਨਗ ਆ, ਦੋ ਗੱਭਣਾਂ ਤੇ ਚਾਰ ਸੂਈਆਂ ਜੀ।
ਦੋ ਗੱਬਣਾ ਨਾ। ਠੀਕ ਹੈ ਜੀ। ਐਡਰੈਸ ਦੱਸ ਦਿਓ ਜੀ ਆਪਣਾ।
ਕਸ਼ਮੀਰ ਸਿੰਘ ਨਾਮ ਜੀ, ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ ਜੀ ਜੀ, ਠੀਕ ਹੈ ਜੀ।
ਹਾਂ, ਨੰਬਰ ਮੋਬਾਈਲ ਨੰਬਰ ਜੇ ਅਠਾਨਵੇਂ ਇੱਕ ਪਚਵੰਜਾ ਪੈਂਤੀ ਅੱਠ ਤਰੇਹਠ ਜੀ।
ਹਾਂਜੀ, ਠੀਕ ਹੈ ਜੀ, ਸਹੀ ਆ।
ਹਾਂਜੀ,
ਤੇ ਆਪਾਂ ਸ਼ੁਰੂਆਤ ਗੱਭਣ ਤੋਂ ਕਰਦੇ ਹਾਂ ਨਾ।
ਹਾਂ, ਗੱਭਣ ਤੋਂ ਕਰ ਲਓ ਜੀ।
ਠੀਕ ਹੈ ਜੀ। ਕਿੰਨਵਾਂ ਸੂਆ ਵਹਿੜ ਆ ਜੀ?
ਇਹ ਦੂਜਾ ਸੂਆ ਜੀ ਬੈਠ ਜਾ।
ਦੂਜਾ ਸੂਆ।
ਹਾਂਜੀ ਹਾਂਜੀ,
ਠੀਕ ਹੈ ਜੀ। ਆਹ ਵੇਖੋ ਜੀ, ਦਿਨ ਕਿੰਨੇ ਲੈ ਜੂਗੀ ਜੀ ਇਹ?
ਇਹ ਹਫ਼ਤਾ ਲੈ ਸਕਦੀ ਹੈ ਜੀ, ਹਫ਼ਤਾ ਪੰਜ ਪੰਜ ਸੱਤ ਦਿਨ ਲੈ ਸਕਦੀ ਹੈ।
ਠੀਕ ਹੈ ਜੀ। ਬਾਕੀ ਸੋਹਣਾ ਥਣ ਥੁਣ ਲੱਗਾ ਜੀ। ਆਹ ਵੇਖੋ ਜੀ, ਦੁੱਧ ਕਿੰਨਾ ਕੁ ਚਵਾਊਗੀ ਇਹ?
ਇਹਨਾਂ ਕੋਲ ਚੌਦਾਂ ਪੰਦਰਾਂ ਲੀਟਰ ਤਾਂ ਦਹੀਂ ਚੋਂ ਆਰਾਮ ਨਾਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਆਹ ਵੇਖੋ, ਪੂਰੀ ਚੰਗੀ ਸੋਹਣੀ ਤਿਆਰ ਹੋਊਗੀ, ਵੇਖ ਸਕਦੇ ਆ। ਕੱਦ ਕਾਠ ਵੀ ਚੰਗਾ।
ਅਜੇ ਪੁੜੇ ਨਹੀਂ ਪਾਏ, ਪੁੜੇ ਨਹੀਂ ਪਾਏ ਤਾਂ ਉੱਧਰ ਜਾ।
ਹਾਂਜੀ,
ਠੰਡੀ ਠੰਡੀ ਚੰਗੀ ਹੈ।
ਆਹ ਵੇਖੋ ਜੀ, ਠੰਡੀ ਧੀਰੀ ਹੈ ਜੀ ਬਿਲਕੁਲ। ਲੈ ਜਾਓ, ਲੈ ਜਾਓ।
ਹਾਂਜੀ ਪੁੱਤ,
ਕੁਆਲਿਟੀ ਚੈੱਕ ਕਰੋ ਜੀ, ਹਵਾਨਾ ਕਿੱਡਾ ਸੋਹਣਾ ਹੈ ਜੀ ਇਹਦਾ। ਆਹ ਚੰਗਾ ਬਣੂਗਾ, ਤਿਆਰ ਹੋਊਗਾ ਹਵਾਨਾ।
ਚੱਲ ਆਓ ਸ਼ਾਹ ਜੀ, ਬਸ ਇੰਨਾ ਕੁ ਬੜਾ।
ਆ ਜਾ ਵੀਰ, ਆ ਜਾ, ਆ ਜਾ, ਆ ਜਾ।
ਆ ਜਾ, ਆ ਜਾ ਪੁੱਤ, ਕੁਛ ਨਹੀਂ ਕਹਿੰਦੇ ਤੈਨੂੰ।
ਥਣ ਥੁਣ ਚੰਗਾ ਲੱਗਾ, ਮੁੱਠੀ ਦੀ ਚਵਾ ਵਾਲਾ।
ਹਾਂ, ਬਰੀਡ ਚੰਗੀ ਆ ਆਪਣੇ ਭਿੰਡਰ ਸਾਹਿਬ।
ਥਣਾਂ ਦੀ ਕੋਈ ਵਾਧ ਘਾਟ ਤਾਂ ਨਾ ਹੋਊਗੀ ਜੀ?
ਨਾ ਜੀ, ਥਣਾਂ ਦੀ ਤੇ ਓਕੇ ਰਿਪੋਰਟਾਂ ਜੀ, ਪਾਸ ਕਰਕੇ ਤਸੱਲੀ ਕਰਕੇ ਫੇਰ ਖੜਨ ਮੇਰਾ ਭੈਣ ਭਰਾ, ਪੂਰੀ ਤਸੱਲੀ ਕਰਨ, ਕੋਈ ਲਿਹਾਜ਼ ਨਾ ਕਰਨ ਸਾਡਾ।
ਠੀਕ ਆ ਜੀ। ਜੀ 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 ਜੀ, ਬਿਲਕੁਲ ਬਿਲਕੁਲ ਜੀ।
ਹਾਂ, ਅਸਲ ਨਾਲ ਲਿਹਾਜ਼ ਕਰਨਾ, ਜਿਹਨੇ ਪੈਸੇ ਕਰਨਾ ਪੂਰੀ ਤਸੱਲੀ।
ਜਿਹਨੇ ਪੈਸੇ ਖਰਚਣੇ ਤਸੱਲੀ ਕਰਨਾ ਉਹਦਾ ਫਰਜ਼ ਬਣਦਾ ਜੀ।
ਭਿੰਡਰ ਸਾਹਿਬ ਪੂਰੀ ਤਸੱਲੀ ਕੀਤੀ ਉਹ ਨਾ, ਉਹ ਸਾਡੀ ਵੀ ਇੱਜ਼ਤ ਆ, ਉਹਨਾਂ ਦੀ ਵੀ ਇੱਜ਼ਤ ਆ।
ਜੀ ਹਾਂਜੀ
ਧੋਖਾ ਨਹੀਂ ਠੀਕ ਹੁੰਦਾ।
ਜੀ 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 ਜੀ,
ਸਾਫ਼ ਕੰਮ ਕਰੋ, ਸਾਫ਼ ਐ ਤਸੱਲੀ ਨਾਲ ਮਾਰ ਲਓ ਮੇਰਾ ਵੀਰ।
ਬਿਲਕੁਲ।
ਇਹਦੇ ਵਿੱਚ ਇਹ ਨਹੀਂ ਕੋਈ ਗੱਲ ਹੈਗੀ, ਜੋ ਦੱਸਾਂਗੇ ਉਹਨਾਂ ਨਿਕਲੂ ਉਹਦਾ ਦੁੱਧ। ਭਿੰਡਰ ਸਾਹਿਬ ਇੱਕ ਮੈਂ ਬੇਨਤੀ ਕਰਨੀ ਆ ਅੱਜ, ਜਿਵੇਂ ਮੇਰੇ ਕੋਲ ਸੂਈਆਂ ਵਾਂ ਗਾਂਆਂ ਚਾਰ, ਤੇ ਚਾਰ ਗਾਂਆਂ ਸੂਈਆਂ, ਇਹਨਾਂ ਦਾ ਦੁੱਧ ਆਪਾਂ ਅੱਜ ਦੋ ਦੋ ਕਿਲੋ ਘੱਟ ਦੇ ਕੇ ਦੱਸੀਏ ਵੀ ਦੋ ਫਿਰ ਨਿਕਲੇ ਵੱਧ ਤੇ ਮਜ਼ਾ ਅੱਗੇ ਵੀ ਹੁੰਦਾ ਹੀ ਆ ਗਰੀਬ ਗਰੀਬ ਮੇਰਾ, ਪਰ ਅੱਜ ਵੀ ਇਦਾਂ ਕਰੀਏ, ਦੁੱਧ ਘੱਟ ਦੱਸੀਏ, ਨਿਕਲੇ ਵੱਧ, ਤੇ ਫਿਰ ਉਹਨਾਂ ਉਦੋਂ ਤਾਂ ਥੋੜਾ ਜਿਹਾ ਕੌੜਾ ਜਿਹਾ ਲੱਗਦਾ ਵਾ ਸੱਚਾਈ,
ਹਾਂਜੀ ਹਾਂਜੀ ਜੀ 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 ਜੀ, ਬਿਲਕੁਲ ਬਿਲਕੁਲ। ਠੀਕ ਹੈ ਜੀ। ਤੇ ਨਿਕਲੇ ਵੱਧ।
ਬਾਕੀ ਇਹ ਗੱਲ ਆ, ਜਦੋਂ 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 ਦੋ ਟਾਈਮ ਅਗਲੇ ਨੇ ਚਵਾਈ ਕਰ ਲਈ ਨਾ ਆ, ਤਾਂ ਫੇਰ ਕੋਈ ਗੱਲ ਹੀ ਨਹੀਂ।
ਪਰ ਬਾਅਦ ਵਿੱਚ ਮਜ਼ਾ ਬੜਾ ਆਉਂਦਾ। ਤੋ ਆ ਚੁਆਈ ਕਰ ਲਈ ਨਾ, ਫੇਰ ਭਿੰਡਰ ਸਾਹਿਬ ਮਜ਼ਾ ਆ ਜਾਂਦਾ। ਫਿਰ
ਹਾਂਜੀ
ਨਹੀਂ, ਸਾਡੇ ਕੋਲ ਨਹੀਂ ਚਾਹੁੰਦੇ ਹੁਣ ਲੋਕ, ਤਕਰੀਬਨ ਪਤਾ ਲੱਗ ਗਿਆ ਲੋਕਾਂ ਨੂੰ ਯਾਰ।
ਫਿਰ ਮੁੜ ਮੁੜ ਕੇ ਆਉਂਦੇ ਆ ਨਾ ਭੈਣ ਭਰਾ ਵੀ ਵੀ ਠੀਕ ਆ
ਗੱਲ ਚਲੋ ਯਕੀਨ ਦੀ ਆ,
ਬਣ ਗਿਆ ਹੁਣ ਕੰਮ, ਪਹਿਲਾਂ ਨਹੀਂ ਹੈਗਾ ਹੁਣ।
ਬਈ ਇਹਨੇ ਝੂਠ ਨੀ ਬੋਲ। ਤੇ ਨਾਲੇ ਮੇਰਾ ਤੁਹਾਨੂੰ ਪਤਾ ਹੀ ਆ ਭਿੰਡਰ ਸਾਹਿਬ ਇੱਕ ਚੀਜ਼ ਦਾ,
ਜੀ ਜੀ ਜੀ
ਪਤਾ ਵੀ ਆ।
ਮੈਂ ਬੜੀਆਂ ਗਾਈਆਂ ਵੇਚੀਆਂ ਵਾ, ਪਰ ਇਹ ਆ ਵੀ ਦੁੱਧ ਮੇਰਾ ਵੱਧ ਹੁੰਦਾ, ਦੋ ਕਿਲੋ ਘੱਟ ਨਾ ਹੋਊਗਾ,
ਬਾਕੀ
ਜੀ
ਬਾਕੀ
ਇਹ ਗਰੰਟੀ ਆ। ਨਾਲੇ ਇਹ ਨਹੀਂ ਵੀ ਗੱਲ ਕਹਿਤੀ ਆ ਵੀ ਇਹ ਖਣੀ
ਬਿਲਕੁਲ ਬਿਲਕੁਲ ਜੀ।
ਨਹੀਂ ਨਹੀਂ, ਬਾਕੀ ਇੱਕ ਗੱਲ, ਇੱਕ ਤਰ੍ਹਾਂ ਧੋਖਾ ਕਰ ਲਓਗੇ, ਲੋਕੀ ਤਾਂ ਵੀਡੀਓ ਵੇਖਣੀ ਛੱਡ ਦਿੰਦੇ ਆ।
ਵਪਾਰੀ ਐਵੇਂ ਟਰੇਕੀ ਮਾਰੀ ਜਾਂਦਾ, ਪੂਰੀ ਗੱਲ ਹੋਊਗੀ, ਦੋ ਕਿਲੋ ਘੱਟ ਦੱਸੂ ਦੁੱਧ ਅੱਜ ਤੇ ਨਿਕਲੂਗਾ।
ਹਾਂਜੀ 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 ਹਾਂਜੀ।
ਹਾਂ, ਵੀਡੀਓ ਲਗਾ ਮੈਂ ਝੂਠ ਸਾਲ ਮਾਰੀ ਦੋਵੇਂ ਉਹ ਬਣੇ ਪਰਲੇ ਬਣੇ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਛੋਟਾ ਛੋਟਾ ਕਰਾਂਗੇ ਜੀ, ਇਹਦਾ ਮੁੱਲ ਕਰਾਂਗੇ ਪੰਜਾਹ ਹਜ਼ਾਰ, ਪੰਤਾਲੀ ਹਜ਼ਾਰ ਹੀ ਦੇ ਦਾਂਗੇ ਜੀ।
ਕਿੰਨਾ ਕਾ ਜੀ ਦੋਗੇ? ਕਿ ਮਾਣ ਕਿੰਨਾ ਕਰ ਦੇਣਾ?
ਮਾਰੇ ਜੋ ਸੌ ਦੋ ਸੌ ਛੋਟ ਕਰ ਦਾਂਗੇ।
ਖੁੱਲਾ ਤਾਂ ਨਹੀਂ ਕਰਨਾ
ਇਦਾਂ ਨਾ ਕਰਿਆ ਕਰੋ, ਜਿਹੜੇ ਪਿਆਰ ਕਰਦੇ ਆ ਉਹਨਾਂ ਦੇ ਵੀ ਖਿਆਲ
ਨਹੀਂ, ਇੰਨਾ ਕਿਉਂ ਨਾ ਕੰਮ, ਛੋਟੇ ਛੋਟੇ ਅਜੇ ਮੁੱਲ ਮੇਰੇ ਕੋਲ।
ਹੁਣ?
ਰੱਖਿਆ ਕਰੋ।
ਹੁਣ ਪਿਆਰ ਕਰਦੇ,
ਭਿੰਡਰ ਸਾਹਿਬ ਤੁਸੀਂ ਦਬਕਾ ਮਾਰ ਦਿੰਦੇ ਹੋ ਜ਼ਿਆਦਾ,
ਪਿਆਰ ਪਿਆਰ ਕਰਨ ਵਾਲੇ
ਪਿਆਰ ਕਰਦੇ ਤਾਂ ਬਾਰ-ਬਾਰ ਆਉਂਦੇ ਅਗਲੇ ਤੁਹਾਡੇ ਕੋਲ ਫੇਰ।
ਤੇ ਦਬਕਾ ਮਾਰਦੇ ਤੁਸੀਂ ਜ਼ਿਆਦਾ, ਤੇ ਫਿਰ ਮੈਨੂੰ ਨਾ
ਰੋਜ਼ ਰੋਜ਼ ਵੀਡੀਓ ਬਣਾਇਆ ਕਰਨੀ ਰੋਜ਼।
ਮੈਂ ਕੰਫਿਊਜ਼ ਹੋ ਜਾਂਦਾ ਵੀ ਸ਼ਾਇਦ ਕਦੇ ਮੇਰੇ ਤੇ ਕੋਈ ਗਲਤ ਨਾ ਮੈਂ ਕੰਮ ਕਰਦਾ ਜਿਹੜਾ ਪ੍ਰੈਸ਼ਰ ਪਾਉਂਦੇ ਆ।
ਵੇਚਣ ਵਾਲਿਆਂ ਵੇਚ ਨਹੀਂ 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 ਵੇਚਣ ਵਾਲਿਆਂ ਨੇ ਫੋਨ ਕਰਿਆ ਕਰਨੇ ਹੁਣ ਤੁਹਾਨੂੰ।
ਹਾਂ ਜੀ, ਕੋਈ ਨਾ, ਹਾਂ ਵੇਚਣ ਵਾਲੇ ਵੀ ਪਾਉਣ, ਭੈਣ ਭਰਾ ਹੁਣੇ ਕੀਤਾ ਕਿਸੇ ਨੇ ਵੇਚਣ ਵਾਲੇ ਨੇ, ਉਹਨੂੰ ਮੈਂ ਇਹ ਗੱਲ ਕਹੀ ਆ ਵੀ ਕੋਈ ਨਹੀਂ ਨਹੀਂ ਸੌ ਦੋ ਸੌ ਦਾ ਮਾਨ ਹੋਊਗਾ ਜੀ, ਸੌ ਹੀ ਹੋਊਗਾ।
ਜੀ ਠੀਕ ਠੀਕ ਕਰੋਗੇ ਥੋੜਾ ਬਹੁਤਾ ਮਾਣ ਕਿ ਨਹੀਂ? ਚਲੋ ਬਾਕੀ ਆਪੇ ਕਰਾ ਲੈਣਾ ਵਾ,
ਹਾਂ ਵਧੀਆ ਵਾ। ਹੋਰ ਕਿਸੇ ਵਪਾਰੀ ਕੋਲ ਭਿੰਡਰ ਸਾਹਿਬ ਪੰਜਾਹ ਹਜ਼ਾਰ ਤੋਂ ਬਾਹਰ ਦੀ ਆ, ਮੇਰੇ ਰੇਟ ਦੀ ਮੰਗੋ ਮੰਗੂਗਾ ਜੀ, ਮੰਗੋ ਜ਼ਰੂਰ।
ਜਿੰਨੂੰ ਵੀ ਪਸੰਦ ਹੋਈ ਉਹਨੇ ਆਪੇ ਮਾਣ ਕਰਾ ਲੈਣਾ ਵਾ। ਕੋਈ ਨਹੀਂ, ਜਾਚ ਆ ਭਾਜੀ ਉਹਨਾਂ ਨੂੰ ਮਾਣ ਕਰਾਉਣ ਦੀ। ਦੂਜੇ ਨੰਬਰ ਵਾਲੀ ਕਿੱਦਾਂ ਜੀ?
ਹਾਂ ਹਾਂ, ਦੂਜੇ ਨੰਬਰ ਵਾਲੀ ਗੱਭਣ ਹੈ ਜੀ, ਇਹ ਵੀ ਇਹ ਵੀ ਝੁਕੀ ਆ।
ਅੱਛਾ ਠੀਕ ਆ।
ਹਾਂਜੀ, ਇਹ ਹਫਤਾ ਲੈ ਸਕਦੀ ਹੈ ਜੀ, ਵੱਡੀ ਹੈਗਾ।
ਦਿਨ ਕਿੰਨੇ ਲੈ ਜੂ? ਸੂਆ?
ਇਹ ਇੱਕ ਗੱਲ ਹੈਗੀ ਭੁੱਟਰ ਸਾਹਿਬ, ਉਹਨਾਂ ਨੇ ਮਗਲਿਆਂ ਨੇ ਦੱਸਿਆ ਕਿ ਜੋ ਸਾਨੂੰ ਪਿੱਛੋਂ ਦੱਸਣਾ ਨਾ, ਅਸੀਂ ਉਹੋ ਹੀ ਅੱਗੇ ਦੱਸਣਾ, ਕੋਲੋਂ ਵਧਾ ਘਟਾ ਕੇ ਨਹੀਂ ਦੱਸਣਾ।
ਹਾਂਜੀ
ਉਹ ਕਹਿੰਦੇ ਵੀ ਵੀਹ ਤੋਂ ਬਾਹਰ ਬਾਈ ਤੇਈ ਲੀਟਰ ਦੁੱਧ ਕਰੂ, ਪਰ ਮੈਂ ਨਾ ਬਾਈ ਤੇਈ ਨੂੰ ਛੱਡੋ, ਵੀਹ ਲੀਟਰ ਦੇ ਦੇ ਬੜਾ।
ਜੀ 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 ਜੀ।
ਗਾਂ ਵੱਡੀ ਆ ਪਰ ਹਫਤਾ ਕੱਚੀ ਹੈਗੀ ਆ, ਦੂਜਾ ਸੂਆ ਜੇ।
ਸੂਆ ਕਿੰਨਵਾ ਇਹਦਾ? ਦੂਜਾ ਸੂਆ।
ਹਾਂਜੀ, ਬਾਕੀ ਬੱਚਾ ਕਪਾਸ ਕਰਕੇ ਲਿਆਂਦੀ ਆ ਪੂਰੀ ਆ, ਆਉਂਦੀ ਬੜੀ ਮੋਟੀ ਆ।
ਬਾਕੀ ਕੱਦ ਕਾਠ ਠੀਕ ਆ, ਹੈ ਵੀ ਜਰਸੀ ਜੀ ਆ ਜਾਂਦੀ ਹਨਾ, ਵੱਡੀ
ਹਾਂਜੀ, ਹਾਂ ਜਰਸੀ ਚ ਹੋ ਜਾਂਦੀ ਹੈ ਜੀ। ਹਾਂਜੀ ਵੱਡੀ,
ਵੱਡੀ ਜਰਸੀ ਆ।
ਵੱਡੀ ਹੈ।
ਜੈਡ ਬਲੈਕ ਹੀ ਹੈ ਬਿਲਕੁਲ।
ਆਹ ਵੇਖੋ ਜੀ, ਥਣ ਇਹਦਾ ਵੀ ਚੰਗਾ ਲੱਗਾ, ਧੱਕ ਗਾਂਹ ਰੱਖਦੀ ਹੈ ਹਵਾਨੇ ਦੀ।
ਹਾਂ ਧੱਕ ਥੋੜੀ ਜਿਹੀ ਗਾਂਹ ਰੱਖੂਗਾ ਜੀ, ਕੱਚੀ ਵੀ ਆ ਨਾ ਪਿੰਡ ਸਾਹਿਬ।
ਬਾ ਬਾਕੀ ਜਿੱਦਣ ਤਿਆਰ ਹੋ ਗਈ ਉਦਣ ਪਿੱਛੇ ਨੂੰ ਵੀ ਆ ਜਾਊਗੀ
ਬਣੂ ਬੜੀ
ਉਹ ਉਦੋਂ ਫਿਰ ਪਿੱਛੇ ਆਉਣੀ ਆ,
ਹਨਾ।
ਆਜੂ, ਫਰਕ ਤੇ ਪਊਗਾ।
ਉਦੋਂ ਪਿੱਛੇ ਵੀ ਆਊਗੀ।
ਕੱਦ ਕਾਠ ਚੈੱਕ ਕਰ ਲਓ, ਪੂਰਾ ਵੱਡਾ, ਕੋਈ ਛੋਟਾ ਕੱਦ ਨਹੀਂ ਗਾ ਇਹਦਾ।
ਤੋੜਦੇ ਤੋੜਦੇ ਆ ਜਾਂਦੇ ਜਾਂਦੇ ਮਰਜ਼ੀ ਨਾਲ ਜਾਂਦੇ ਆਪਣੇ ਮੱਥੋਂ ਤੋੜ ਕੇ ਲੈ ਜਾ।
ਆਹ ਵੇਖੋ ਜੀ, ਥਣ ਦੀ ਕੁਆਲਿਟੀ ਵੀ ਚੰਗੀ ਲੱਗੀ। ਕਮਾਲਾ ਵੀ ਰਾਜਾ ਆ ਜਾ। ਆ ਵੇਖੋ, ਥਣ ਦੀ ਕੁਆਲਿਟੀ ਵੀ ਚੰਗੀ ਹੈ।
ਪਿੰਡ ਸਾਹਿਬ ਲੋਕ ਬਹੁਤ ਭੈਣ ਭਰਾ, ਮੈਂ ਤੇ
ਚੈੱਕ।
ਵੱਡੀਆਂ ਚ ਆਉਂਦੀ ਆ
ਵੇਖਿਆ ਨਾ ਹੁਣ ਮੈਂ ਰਿਜ਼ਲਟ ਕਰਦਾ, ਸਾਡੇ ਨਾਲੋਂ ਬਹੁਤ ਸਿਆਣੇ ਨੇ, ਬੜੇ ਬੜੇ ਸੂਝਵਾਨ ਭੈਣ ਭਰਾ ਆਉਂਦੇ ਇੱਥੇ।
ਜੀ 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 ਬਿਲਕੁਲ ਬਿਲਕੁਲ ਜੀ। ਆ ਵੇਖੋ ਜੀ, ਕੁਆਲਿਟੀ ਚੈੱਕ ਕਰੋ, ਪੂਰੇ ਵੱਡੇ ਕੱਦ ਦੀ ਮਾਲਕ ਆ। ਥਣ ਵੀ ਚੰਗਾ ਸੋਹਣਾ ਲੱਗਾ ਜੀ।
ਹਾਂਜੀ ਹਾਂਜੀ,
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੋਊਗੀ ਜੀ।
ਨਹੀਂ ਥਾਣਾ ਦੀ ਓਕੇ ਰਿਪੋਰਟ ਹੈ ਜੀ, ਪਾਸ ਕਰਕੇ ਲੈ ਕੇ ਜਾਣ ਮੇਰਾ ਵੀਰ ਜਿਹੜਾ ਵੀ ਲਵੇ।
ਆਹ ਵੇਖੋ। ਹਾਂਜੀ ਹਾਂਜੀ
ਅਸੀਂ ਵੀ ਭਿੰਡਰ ਸਾਹਿਬ ਪਾਸ ਕਰਕੇ ਲਿਆਂਦੀ ਤੇ ਅਗਲਾ ਵੀ ਪਾਸ ਕਰਕੇ ਲੈ ਜੇ, ਇਹਦੇ ਵਿੱਚ ਇਹ ਗੱਲ ਤਸੱਲੀ ਪੂਰੀ ਪੂਰੀ ਕਰਨ ਥੱਲੇ ਬਹਿ ਕੇ ਭਾਵੇਂ ਭਾਵੇਂ ਦੋ ਕਿਲੋ ਸੂਣ ਵਾਲੀ ਆ, ਭਾਵੇਂ ਦੋ ਕਿਲੋ ਤਿੰਨ ਕਿਲੋ ਚੋ ਦੇਣ, ਤਸੱਲੀ ਚਾਹੀਦੀ ਕਰਨੀ, ਹੱਕ ਬਣਦਾ ਉਹਨਾਂ ਦਾ।
ਬਿਲਕੁਲ ਬਿਲਕੁਲ ਜੀ। ਤਸੱਲੀ ਕਰਨਾ ਅਗਲੇ ਦਾ ਫਰਜ਼ ਬਣਦਾ ਜੀ। ਠੀਕ। ਹਾਂਜੀ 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 ਜੀ
ਪੈਸੇ ਦੇਣੇ ਆ, ਪੈਸੇ ਬਹੁਤ ਮੁਸ਼ਕਲ ਬਣਦੇ ਆ।
ਜੀ। ਤੇ ਕਿੰਨਾ ਕਰਨਾ ਮੁੱਲ ਇਹਦਾ ਜੀ ਦੱਸੋ ਫੇ?
ਮੁੱਲ ਛੋਟੇ ਛੋਟੇ ਕਰਨੇ ਆ ਜੀ, ਮੁੱਲ ਬਾਹਠ ਹਜ਼ਾਰ ਆ,
ਹਾਂਜੀ
ਇਹ ਨੌ ਜੈਸੇ ਕਰੂੰਗਾ ਮੈਂ
ਦੱਸੋ।
ਬਵੰਜਾ ਹਜ਼ਾਰ ਦੀ ਦਊਂਗਾ ਜੀ।
ਮੈਂ ਕਹਿੰਦਾ ਇਹ ਚੋਂ ਪੰਜ ਸੌ ਪੰਜ ਸੌ ਡਾ ਦਿਓ ਇਹ ਚੋਂ।
ਛੱਡ ਦੇਣੇ ਰੇਟ ਯਾਰ ਪੂਰੇ। ਨਹੀਂ ਨਹੀਂ, ਚਲੋ ਡਾਲਾ ਭਰਾਵਾ, ਪੰਜ ਸੌ ਡਾਲਾ ਬਹੁਤ ਆ।
ਠੀਕ ਹੈ ਜੀ, ਸਾਢੇ ਇਕਵੰਜਾ ਹਜ਼ਾਰ ਦੀ।
ਮੈਂ ਕਿਹਾ ਛੱਡ ਦੇਣੇ ਆ। ਮੈਂ ਨਾ ਇਹ ਇੱਕ ਗੱਲ
ਜ਼ਿਆਦਾ ਨਹੀਂ ਅੱਜ ਕਹਿਣਾ।
ਸਾ ਹਾਂਜੀ,
ਹੋਰ ਹੈ ਭੁੱਲਰ ਸਾਹਿਬ, ਇਹਨਾਂ ਕੋਈ ਮੇਰੀ ਗੱਲ ਸੁਣ ਲਓ, ਇਹਦਾ ਕੋਈ ਮੁੱਲ ਨਾ ਤੇਰਾ ਇਹਨਾਂ ਕਹਿ ਦੂਗਾ ਗੱਲ ਕਰੀ, ਜੇ ਕਿ ਜ਼ਿਮੀਦਾਰ ਕੋਈ ਬੱਜੀ ਉਹਦੇ ਜੀ ਕਰਾ ਪੈਂਹਠ ਤੇ ਮੰਗੂ ਮੰਗੂ ਨਾ ਸੱਤਰ ਬਹੱਤਰ ਪਝੱਤਰ ਵੀ ਮੰਗ ਲਊ।
ਨਹੀਂ ਹੈ ਹੀ ਵੱਡੀ, ਆਪਾਂ ਕਹਿ ਇਹ ਇਹ ਕਹਿਣਾ ਹੀ ਨਹੀਂ ਆਪਾਂ ਇਹਦੇ ਬਾਰੇ ਹੋਰ ਕੁਝ।
ਵੱਡੀ ਗਾਂ ਵਾ, ਅਜੇ ਥੋੜੀ ਆ ਵੀ ਕੱਚੀ ਆ, ਟਾਈਮ ਲੈਂਦੀ ਆਖਦੇ ਇੱਕ ਕਰਕੇ ਪੂਰੀ ਫੱਬ ਨਹੀਂ ਹੈਗੀ, ਫੱਬ ਨਹੀਂ ਜਿੱਦਣ ਪੂਰੀ ਫੱਬ ਗਈ ਇਹਦਾ ਹੀ ਭਾਵੇਂ ਮੁੱਲ ਪਝੱਤਰ ਕਰੀ ਜਾਓ ਤੇ
ਜੀ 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 ਜੀ
ਇਹਨੇ ਵਧਣਾ ਵਾ, ਘਟਣਾ ਨਹੀਂ।
ਜਿੱਥੇ ਮਰਜ਼ੀ ਵੇਚ ਲਓ। ਪਰ ਇਹ ਆ ਵੀ ਅਸੀਂ ਚਲੋ ਵੇਚੀ ਜਾਣਾ, ਲੈ ਕੇ ਹਜ਼ਾਰ ਪੰਦਰਾਂ ਸੌ ਮੁਨਾਫਾ ਰੱਖਿਆ ਤੇ ਚਲੋ ਵੇਚੀ ਜਾਓ, ਕਰੀ ਜਾਓ, ਠੀਕ ਆ।
ਹਾਂਜੀ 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 ਬਿਲਕੁਲ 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 ਬਿਲਕੁਲ। ਇੱਕ ਵਾਰ ਲਾਗੇ ਖਲੋ ਕੇ ਦਿਖਾ ਦਿਓ ਕੱਦ ਕਿੱਡਾ ਕੁ ਇਹਦਾ।
ਛੋਟੀ ਹੈ ਜੀ, ਛੋਟੀ ਥੋੜੀ ਆ, ਦੇਖੋ ਗਾਂ ਪੂਰੀ ਵੱਡੀ ਆ।
ਆਹ ਵੇਖੋ ਜੀ।
ਕੱਦ ਦੇ ਹਿਸਾਬ ਨਾਲ ਛੇ ਫੁੱਟ ਹੈਗਾ ਪੌੜੀ।
ਹਾਂਜੀ, ਬਾਕੀ ਮੁੱਲ ਬਿਲਕੁਲ ਜਾਇਜ਼ ਕੀਤਾ।
ਹਾਂਜੀ ਹਾਂ, ਇਹ ਸੁਣਿਆ ਜੀ, ਆਹ ਕਮਰਾ ਦੋ ਆ ਸੁਣੀ, ਇਹਨੂੰ ਸੂਈ ਨੂੰ ਹੋ ਹੀ ਗਏ ਮੇਰੇ
ਆਹ ਵਾਲੀ ਸੂਈ ਆ? ਇਹ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਉਹ ਵਛੀ ਜੇ
ਖਿਆਲ ਪੰਦਰਾਂ ਕੁ ਦਿਨ ਹੋ ਸਕਦੇ, ਪੰਦਰਾਂ ਬਾਰਾਂ ਤੇਰਾਂ ਦਿਨ,
ਕਿੰਨੇ ਜੀ?
ਪੰਦਰਾਂ ਦਿਨ ਉਹ ਵਛੀ ਜੇ।
ਆਹ ਵਛੀ ਇਹਦੀ, ਆਹ ਵਛੀ ਹੈ ਜੀ, ਵਛੀ ਬੜੀ ਸੋਹਣੀ ਆ।
ਪੰਦਰਾਂ ਦਿਨ ਘੱਟ ਹੈ। ਹਾਂਜੀ ਹਾਂਜੀ, ਵਛੀ ਹੈ ਆ ਤੋਰ ਯਾਰ ਤੋਰ
ਠੀਕ ਹੈ ਜੀ। ਦੁੱਧ ਕਿੰਨਾ ਇਹਦੇ ਕੋਲ?
ਇਹ ਕੋ ਦੁੱਧ ਦਸ ਕਿਲੋ ਜੀ।
ਦਸ ਕਿਲੋ।
ਹਾਂਜੀ,
ਸੂ ਠੀਕ ਆ। ਸੂਆ ਕਿੰਨਾ ਇਹਦਾ?
ਦੂਜੇ ਪਹਿਲਾ ਜੀ ਚਾਰ ਦੰਦ ਦਾ ਜੀ,
ਚੌਗੀ ਹੈ, ਚਾਰ ਦੰਦ ਪਹਿਲਾਂ।
ਚਾਰ ਦੰਦ ਮੂੰਹ।
ਹਾਂ,
ਆਓ ਜੀ,
ਮੂੰਹ ਚਾਰ ਦੰਦ ਦਾ ਜੀ,
ਬਾਕੀ ਚੋਣ ਬਹੁਤ ਚੰਗੀ ਜੇ,
ਆਹ ਵੇਖੋ ਜੀ,
ਪਲੂਣ ਹੈ ਜੀ,
ਇਹ ਤੁਹਾਨੂੰ ਮੈਂ ਹੁਣ ਵੀ ਆਨਾ ਤੇ ਬਾਅਦ ਚ ਵੀ ਆਖਾਂ।
ਆਹ ਵੇਖੋ ਜੀ।
ਬਰੀਡ ਚੰਗੀ ਆ, ਰੰਗ ਚੰਗਾ।
ਹਾਂਜੀ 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 ਥਣ ਵੀ ਸੋਹਣਾ ਲੱਗਾ ਇਹਨੂੰ, ਵੇਖ ਸਕਦੇ ਕੱਦ ਕਾਠ ਵੀ ਚੰਗਾ ਵਾ।
ਠੰਡੀ ਤੇ
ਸਿੱਧੀ ਜਾਂਦੇ ਯਾਰ ਜਾਂਦੇ, ਤੂੰ ਕੀ ਦੇਖਦਾ ਸਰਜੀਤ ਪਰੇ, ਤੂੰ ਸਿੱਧੀ ਆਪਣੀ ਮਰਜ਼ੀ ਨਾਲ ਡੰਗਰ ਨੂੰ ਤੋੜ ਲੈ।
ਆਹ ਵੇਖੋ, ਆ ਜਾਓ। ਪਿੱਛੇ ਬੱਚਾ, ਵੱਛੀ ਆ।
ਵੱਛੀ ਵੱਛੀ ਵੱਛੀ।
ਕਾਲੀਆਂ ਪਈਆਂ ਨੇ, ਜਵਾਕਾਂ ਨਾਲ ਜਾਂਦੀਆਂ ਵਾ।
ਦੁੱਧ ਕਿੰਨਾ ਇਹਦੇ ਕੋਲ ਹੁਣ?
ਇਹ ਕੋ ਦਸ ਕਿਲੋ ਦੁੱਧ ਹੈ ਜੀ,
ਦਸ ਕਿਲੋ ਦੁੱਧ ਤਿਆਰ ਆ।
ਦਸ ਵਾ ਦਸ ਗਿਆਰਾਂ ਵਾ, ਗਿਆਰਾਂ ਵਾ, ਪਰ ਦਸ ਹੀ ਜਾਂਦੇ ਆ।
ਦੁੱਧ ਤੇ ਬਾਹਰ ਹੋਊਗਾ, ਦੁੱਧ ਦਸ ਲੀਟਰ ਤੋਂ ਬਾਹਰ ਹੋਊ, ਪਰ ਆਪਾਂ ਦਸ ਲੀਟਰ ਦੇ ਕਰੀਏ, ਦੱਸਣਾ ਦਸ ਹੀ ਹੈ ਜੀ।
ਦੱਸਣਾ ਦਸ ਹੀ ਆ। ਠੀਕ ਆ।
ਜੇ ਚੋਣ ਤੇ ਆ ਤਾਂ ਫਿਰ ਭਾਵੇਂ ਦੋਵੇਂ ਟਾਈਮ ਚੋ ਕੇ ਆਪੇ ਸੱਚ ਵੀ ਸਾਹਮਣੇ ਆਏ।
ਹਾਂ, ਤਸੱਲੀ ਕਰੇ।
ਮੁੱਲ ਵੀ ਦਸ ਵਾਲਾ ਹੀ ਕਰਨਾ ਆਪਾਂ, ਕਿ ਜ਼ਿਆਦਾ ਥੋੜੀ ਕਰਨਾ
ਮੁੱਲ ਮੁੱਲ ਕੋਈ ਜ਼ਿਆਦਾ ਨਹੀਂ ਕਰਨਾ ਹੈ
ਜੀ। ਠੀਕ ਹੈ ਜੀ, ਦੱਸੋ ਫੇਰ।
ਨਾ। ਮੁੱਲ ਇਹਦਾ ਅੜਤਾਲੀ ਹਜ਼ਾਰ ਆ, ਭਾਵੇਂ ਪੰਤਾਲੀ ਕਰ ਲਓ, ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ, ਕਰਨੀ ਛੋੜ ਖੁੱਲੀ ਹੋ ਜੂਗੀ ਹਿਸਾਬ ਨਾਲ?
ਉਹ ਕਰਾਂਗੇ ਛੋਟੇ ਚੋ ਕਰਾਂ ਨਹੀਂ ਕਰ ਦਾਂਗੇ, ਪੰਜ ਸੌ ਕਰ ਦਾਂਗੇ,
ਨਹੀਂ ਨਹੀਂ, ਹਿਸਾਬ ਦਾ।
ਹਜ਼ਾਰ ਕਰ ਦਿਓ ਇਹ ਚੋਂ, ਇੱਕ ਘੱਟ ਚਾਲੀ ਦੀ।
ਚਲੋ ਹਜ਼ਾਰ ਕਰ ਦਾਂਗੇ ਭਰਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ,
ਠੀਕ ਹੈ ਜੀ, ਫੋਨ ਕਰ ਲਿਓ ਜੀ।
ਰੱਸੀ ਪਵਾ ਕੇ ਪਾਉਣੀ ਆ ਰੱਸੀ?
ਥਣ ਬੜਾ ਸੋਹਣਾ ਲੱਗਾ। ਰੱਸੀ ਪਾਉਣੀ ਪੈਂਦੀ ਕਿੱਦਾਂ ਜੀ?
ਹਾਂ, ਰੱਸੀ ਰੱਸੀ ਮਰਜ਼ੀ ਆਪਣੀ।
ਪਾਓ ਚਾਹੇ ਨਾ ਪਾਓ, ਇਹਦੀ ਕੋਈ ਟੈਨਸ਼ਨ ਨਹੀਂ ਹੈਗੀ। ਰੱਸੀ ਸਾਡੇ ਇੱਕ ਗੱਲ ਬੇਨਤੀ ਆ, ਬਾਰ-ਬਾਰ ਗੱਲ ਕਰਨ ਨਾਲੋਂ ਕਿਸੇ ਨੂੰ ਵੀ ਰੱਸੀ ਪਾਉਣੀ ਆਪਣੀ ਮਰਜ਼ੀ ਨਾਲ ਪਾ ਲੇ,
ਹਾਂਜੀ, ਠੀਕ ਆ
ਠੀਕ ਹੈ।
ਤੇ ਨਹੀਂ ਪਾਉਣ ਦੀ ਵੀ ਕੋਈ ਗੱਲ ਨਹੀਂ।
ਸਾਡਾ ਪੁੱਛਣਾ ਫਰਜ਼ ਬਣਦਾ ਵਾ, ਤੇ ਜੇ ਕੋਈ ਗੱਲਬਾਤ ਰਹਿ ਵੀ ਜਾਂਦੀ ਆ ਤੇ ਵੀਰ ਹੋਣੀ ਫੋਨ ਤੇ ਪੁੱਛ ਲਿਆ ਕਰਨ,
ਬਣਦਾ ਬਣਦਾ ਬਿਲਕੁਲ ਬਿਲਕੁਲ,
ਜੀ।
ਸਾਨੂੰ ਨਹੀਂ
ਹਾਂ ਪੁੱਛ ਲੈ, ਪੁੱਛ ਸਕਦੇ ਆ, ਕੋਈ ਨਹੀਂ। ਕਿਸੇ ਨੂੰ ਨਿਆਣਾ ਕੋਈ ਕਈ ਹੁੰਦੇ ਆ ਕਹਿੰਦੇ ਵੀ ਇਹ ਨਿਆਣਾ ਚਾਹੀਦਾ ਪਾਉਣਾ, ਜਾਣੀ ਕਿ ਨਿਆਣਾ ਉਹਨੂੰ ਕਹਿੰਦੇ ਰੱਸੀ ਨੂੰ, ਬੱਚਿਆਂ ਨੂੰ ਪਾਉਣੇ ਆ।
ਹਾਂਜੀ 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 ਹਾਂਜੀ
ਕਈ ਬੰਦੇ ਇੱਦਾਂ ਵੀ ਨਿਆਣਾ
ਵੰਗਾ ਵੰਗਾ
ਕੋਈ ਵੰਗਾ ਕਹਿ ਦਿੰਦੇ ਆ।
ਕਿਹੜਾ ਨਿਆਣਾ ਵਿੱਚ ਵਾੜ ਦੇਣਾ,
ਵੰਗਾ ਕੇ ਕਿਦਾਂ
ਜੀ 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 ਜੀ
ਪਰ ਨਿਆਣਾ ਰੱਸੀ ਨਹੀਂ ਜਦੋਂ ਬੱਚੇ ਨੂੰ ਛੱਡਦੇ ਆ ਤੇ ਰੱਸੀ ਪਾਉਂਦੇ ਉਦੋਂ ਦੀ ਗੱਲ ਆ ਵੀ ਉਹ ਕਈ ਆਪਣੀ ਮਰਜ਼ੀ ਨਾਲ ਪਾ ਲੈਣ, ਨਹੀਂ ਪਾਉਣੇ ਨਾ ਪਾ ਲੈ, ਪਰ ਆ ਮੱਖੀ ਮੁੱਖੀ ਦਾ ਟਾਈਮ ਆ, ਪਾ ਹੀ ਦੇਣਾ ਚਾਹੀਦਾ ਪੱਧਰਾ ਜਿਹਾ।
ਹਾਂਜੀ, ਬਿ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਇਹਦਾ ਸੂਆ ਕਿੰਨਵਾਂ ਜੀ ਅਗਲੇ ਨੰਬਰ ਵਾਲੀ ਦਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਦਸ ਦਿਨ ਹੋ ਸਕਦੇ, ਦਸ ਤੋਂ ਪੰਦਰਾਂ ਦਿਨ ਵੀ ਹੋ ਸਕਦੇ।
ਕਿੰਨੇ ਦਿਨ ਹੋ ਗਏ ਸੂਈ ਨੂੰ? ਅੱਛਾ, ਦਸ ਤੋਂ ਪੰਦਰਾਂ। ਬੱਚਾ ਕਿਹਦੇ ਮਗਰ?
ਇਹਦਾ ਉਹ ਅੱਛਾ ਜਿਹਾ ਪਰਲਾ
ਅੱਛਾ ਜੀ।
ਆਹ ਵੱਛਾ ਕਾਲੇ ਰੰਗ ਦਾ। ਆਹ ਵੇਖੋ ਜੀ, ਵੱਛਾ ਵੀ ਦਿਖਾ ਦਈਏ। ਦਸ ਤੋਂ ਪੰਦਰਾਂ ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਦੁੱਧ ਗਿਆਰਾਂ ਬਾਰਾਂ ਲੀਟਰ ਦੁੱਧ ਹੈਗਾ, ਪਰ ਗਿਆਰਾਂ ਨੂੰ ਕਰ ਲਈਏ ਆਪਾਂ ਜਦੋਂ, ਹਾਂ ਗਿਆਰਾਂ ਲੀਟਰ ਕਰ ਦਈਏ।
ਗਿਆਰਾਂ ਬਾਰਾਂ ਲੀਟਰ, ਗਿਆਰਾਂ ਹੀ। ਤੇ ਸੂਆ ਦੂਜਾ?
ਪਰ ਜਦੋਂ ਚੋਊਗਾ ਨਾ ਦੂਸਰਾ ਸੂਆ, ਜਦੋਂ ਚੋਊਗਾ ਨਾ ਉਦੋਂ ਆਪੇ ਤੁਹਾਨੂੰ ਏਦਾਂ ਠੰਡੀ ਆ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ। ਆਹ ਵੇਖੋ ਜੀ, ਥਣ ਚੈੱਕ ਕਰੋ ਜੀ।
ਥਾਣੇ ਵਧੀਆ ਵਾਹ ਵਾਹ
ਠੀਕ ਆ।
ਠੰਡੀ ਸੀਲ ਭਾਜੀ, ਚਵਾ ਬੜਾ ਘੈਂਟ ਜੇ।
ਪੈਰ ਨਹੀਂ ਪੁੱਟਦੀ।
ਥਣ ਥੁਣ ਕਿੱਦਾਂ ਬਾਤ ਕੱਢ ਦੇਣੀ ਆ ਕੋਈ?
ਓਹੋ, ਗੱਲ ਇਹ ਤਾਂ ਗੱਲ ਹੀ ਨਾ ਨਾ ਕਰੋ, ਗੱਲ ਹੀ ਨਾ ਕਰੋ।
ਉਹ ਕਿ ਇੱਕ ਥਾਂ ਦਾ ਇੱਕ ਬੂੰਦ ਦਾ ਫਰਕ ਨਹੀਂ, ਇੱਕੋ ਜਿਹਾ ਥਾਂ।
ਇਹ ਤੇ ਜੇ ਕੋਈ ਹੋਊਗੀ ਇੱਥੇ ਕੱਢ ਦੇ ਉਹਦਾ ਨਾਮ ਹੈ।
ਠੀਕ ਨਹੀਂ, ਆਪਾਂ ਪੁੱਛਣ ਦਾ ਆਪਣਾ ਫਰਜ਼
ਫਰਜ਼
ਵਾਹ ਹੱਕ ਬਣਦਾ ਜੀ,
ਬਣਦਾ ਜੀ, ਤੁਹਾਡਾ
ਆ, ਫਰਜ਼ ਆ।
ਬਣਦਾ ਬਣਦਾ।
ਦੱਸਣ ਦਾ ਬਣਦਾ ਵਾ, ਤੇ
ਪਰ ਜਦੋਂ
ਹਾਂਜੀ ਤੁਹਾਨੂੰ
ਜਿੰਨੇ ਖਰੀਦਣੀ ਉਹਦਾ ਚੈੱਕ ਕਰਨਾ ਬਣਦਾ ਵਾ।
ਜਦੋਂ ਕੋਈ ਹੋਊਗੀ ਦੱਸੀ ਜਾਊਗੀ ਗੱਲ।
ਆ ਭਿੰਡਰ ਸਾਹਿਬ ਬਰੀਡ ਬਣੀ ਦੂਜੇ ਸੂਲ ਬਣੇ ਬਣਨੀ ਕਿੰਨੇ ਦੀ ਆ ਵੱਛੀ?
ਓ
ਹਾਂਜੀ ਹਾਂਜੀ ਹਾਂਜੀ।
ਵੱਛੀ ਕਿੰਨੇ ਦੀ ਬਣਨੀ ਆ?
ਬਹੁਤ ਸਵਾਦ ਚੰਗਾ ਇਹ ਬੱਚਾ।
ਆਹ ਵੇਖੋ, ਚੈੱਕ ਕਰੋ ਜੀ।
ਫਿਰ ਥਣ ਬੜਾ ਕੱਲਾ ਕੱਲਾ ਜੀ ਬੱਚੀ।
ਸਾਡਾ ਮੁੱਲ ਵੀ ਆਵੇ ਜੇ ਪੁੱਛ ਲਿਓ ਭਿੰਡਰ ਸਾਹਿਬ ਵੀ ਮਗਰੋਂ ਕਿੱਦਾਂ ਅਸੀਂ ਥੱਲੇ ਰੱਖਦੇ ਆ।
ਠੀਕ ਆ ਜੀ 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 ਜੀ। ਥਣ ਥੁਣ ਵੀ ਸੋਹਣਾ ਲੱਗਾ ਇਹਨੂੰ।
ਹਾਂਜੀ
ਆਹ ਵੇਖੋ ਜੀ।
ਆ ਜੱਸ ਹੀ ਕਰਨੀ, ਜੱਸ ਨੂੰ ਹੀ ਬਸ, ਜਾਂ ਤੇ ਮਰਜ਼ੀ ਨਾਲ ਤੁਰਨ ਦੇ, ਫਿਰ ਪੁੱਤ ਮਰਜ਼ੀ ਨਾਲ ਤੁਰਨ ਦੇ।
ਠੀਕ। ਦੁੱਧ ਗਿਆਰਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ
ਨਹੀਂ ਬਾਰਾਂ ਵਾ, ਪਰ ਉਹ ਕਹਿ ਨਹੀਂ ਗਏ ਵੀ ਕਿਲੋ ਖੰਡ ਘੱਟ ਦੱਸਣਾ ਆਪਾਂ
ਠੀਕ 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 ਠੀਕ।
ਵੀ ਥੋੜੀ ਜਿਹੀ ਬਾਪੂ ਦੀ ਆਦਤ ਹੈਗੀ ਆ ਵੀ ਦੱਸਣ ਦੀ ਘੱਟ, ਪਰ ਕੰਮ ਇਹਦਾ ਓਕੇ ਆ ਯਾਰ।
ਲੈ ਲੈ ਜਾ ਲੈ ਜਾ ਲੈ ਜਾ।
ਚੈਲੰਜ ਆ, ਮੈਂ ਤੁਹਾਨੂੰ ਆਪ ਕਿਉਂ ਹਿੱਕ ਤੇ ਹੱਥ ਕਿਉਂ ਵੱਜਦਾ ਬੰਦੇ ਤੇ ਜਦੋਂ ਓਕੇ ਹੋਵੇ ਕੰਮ।
ਹਾਂਜੀ ਹਾਂਜੀ ਹਾਂਜੀ।
ਵਧੀਆ ਮੈਨੂੰ ਕਹਿੰਦੇ ਫੜ ਲਓ, ਥੱਲੀਆਂ ਪੂਰੀਆਂ ਕਰਦੇ ਹੱਕ ਬਣਦਾ, ਪੈਸੇ ਨਹੀਂ ਦੇਣੇ।
ਆਹ ਵੇਖੋ ਜੀ,
ਬੜੀ ਵਧੀਆ ਬਰੀਡ ਹੈ ਆਪਣੇ।
ਰਾਤੀ ਜਲੰਧਰ ਘੱਲੀਆਂ ਵਾ, ਰਾਤੀ ਜਲੰਧਰ ਘੱਲੀਆਂ ਦਾ ਠੀਕ ਹੈ, ਜੋ ਦੱਸਿਆ ਉਹ ਹੈ ਹੈਗਾ।
ਆਹ ਵੇਖੋ ਜੀ, ਕਰੋ ਚੈੱਕ।
ਹੈਲੋ
ਬਸ ਇਹਨੇ ਚ ਗਾਹਕ ਬਚ ਗਿਆ ਨਾਲੇ।
ਦੁੱਧੋਂ ਭਾਈ ਵਾਜੂ ਥੋੜਾ ਬਹੁਤਾ ਕਿ ਨਹੀਂ?
ਲਓ ਜੀ, ਵਧੀਆ ਸਾਰਿਆਂ ਨੂੰ ਪਤਾ ਵਾ ਬਰੀਡ ਆ ਯਾਰ, ਸਭ ਨੂੰ ਪਤਾ ਵੀ ਬਰੀਡ ਆ।
ਹਾਂਜੀ, ਠੀਕ ਆ।
ਸਾਡੇ ਕੋਲ ਸੁੱਖ ਨਾਲ ਡੰਗਰ ਹੁਣ ਛੇ ਆ ਤੇ ਇੱਕ ਇੱਕ ਦੋ ਪਿੱਛੇ ਵੱਜੀਆਂ ਨੇ, ਅੰਦਰ ਵੱਜੀਆਂ ਨੇ, ਤੇ ਪੱਠੇ ਤੁਹਾਨੂੰ ਪਤਾ ਟਾਈਟ ਆ ਕੰਮ, ਇਸ ਕਰਕੇ ਫਿਰ ਸੇਵਾ ਸੰਭਾਲ ਕੀਤੀ ਇਹਨੇ ਕਰੀ ਜਾਣਾ ਦੁੱਧ ਚੌਦਾਂ ਪੰਦਰਾਂ ਲੀਟਰ।
ਹਾਂਜੀ ਜੀ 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 ਜੀ। ਦੱਸੋ ਫਿਰ ਮੁੱਲ ਕਿੰਨਾ ਕੁ ਦਾ?
ਮੁੱਲ ਦਾ ਪਚਵੰਜਾ ਹਜ਼ਾਰ ਆ ਤੇ ਪੰਜਾਹ ਹਜ਼ਾਰ ਦੇ ਵਿੱਚੋਂ ਮਾਣ ਕਰਾਂਗੇ,
ਹਾਂਜੀ, ਕਿੰਨਾ ਕੁ?
ਹਜ਼ਾਰ ਕਰ ਦਾਂਗੇ, ਕਰ ਦਾਂਗੇ ਦੋ ਹਜ਼ਾਰ ਹੀ ਹੋ ਗਿਆ।
ਦੋ ਹਜ਼ਾਰ ਦਾ ਕਰ ਦੋ, ਅੜਤਾਲੀ ਹਜ਼ਾਰ ਦੀ।
ਹਾਂਜੀ
ਉਹ 'ਚੋਂ ਛੋੜ ਆਪਣੀ ਮਰਜ਼ੀ ਨਾਲ ਕਰਾ ਲੈ ਜਿਹਨੂੰ ਪਸੰਦ ਹੋਵੇ, ਹਨਾ?
ਕੋਈ ਗੱਲ ਨਹੀਂ, ਕੋਈ ਨਹੀਂ। ਪਰ ਪਰ ਮੇਰਾ ਵੀਰ ਇਹ ਆ ਵੀ ਸ਼ਰਤ ਗੱਲ ਮੇਰੀ ਇਹ ਆ ਵੀ ਚੂਣ ਮੇਰੀ ਦੋਵੇਂ ਟਾਈਮ ਡੰਗਰ, ਜੇ ਕਿਤੋਂ ਵੀ ਲੈਣਾ ਤੇ ਲੈਣ ਚੋਗੇ ਕਿਸੇ ਕੋ ਧੋਖਾ ਧੜੀ ਮਗਰੋਂ ਪੰਚਾਇਤਾਂ ਨਾ ਲਾਉਣੀਆਂ ਚਾਹੀਦੀਆਂ।
ਬਿਲਕੁਲ ਬਿਲਕੁਲ ਜੀ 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 ਬਿਲਕੁਲ।
ਪਹਿਲਾਂ ਭਿੰਡਰ ਸਾਹਿਬ ਗਲਤ ਹੈ ਕਿ ਸਹੀ ਆ?
ਨਹੀਂ ਨਹੀਂ, ਸਹੀ ਆ, ਸਹੀ ਆ।
ਮਗਰੋਂ ਪੰਚਾਇਤਾਂ ਲਾਉਣ ਨਾਲੋਂ ਪਹਿਲਾਂ ਚੋਵੋ, ਤਸੱਲੀ ਕਰੋ ਪੂਰੀ, ਪਰਖ ਕੇ ਡੰਗਰ
ਪਹਿਲਾਂ
ਜੇ ਹੁਣ ਚੋਲੋਗੇ ਤੇ ਅੱਧਾ ਕਿਲੋ ਘੱਟ ਨਿਕਲਾਊ ਜਾਂ ਵੱਧ ਨਿਕਲਾਊ,
ਲਓ।
ਹਾਂ, ਉਹ ਦੁਖਣਾ ਨਹੀਂ,
ਨਿਕਲੂ ਘੱਟ ਨਾ ਨਿਕਲੂ ਇੱਥੇ, ਇੱਥੇ
ਇਹ ਤੋਂ ਫਰਕ ਪੈ ਜੂ, ਇਹ ਦੁਖਣਾ ਨਹੀਂ ਆ।
ਨਹੀਂ ਦੁਖਣਾ।
ਸ਼ਰਤਾਂ ਲੱਗੀਆਂ ਇੱਥੇ ਮੇਰੇ ਘਰ ਤੇ, ਜਿੰਨਾ ਦੁੱਧ ਦੱਸਦਾ ਦੋ ਕਿਲੋ ਵਧੂਗਾ, ਕਿਲੋ ਦੋ ਕਿਲੋ
ਜੀ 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 ਜੀ।
ਬੜਿਆਂ ਲੀਟਰ ਮਾਰੇ, ਬੜਿਆਂ ਤਸੱਲੀਆਂ ਕੀਤੀਆਂ ਇੱਥੇ, ਉਹ ਗੱਲ ਨਹੀਂ
ਘਟੂ ਨਾ ਕਦੇ।
ਠੀਕ ਠੀਕ
ਕੀ
ਤੇ ਬਾਬੇ ਦੀ ਕਿਰਪਾ ਵੀ ਆ, ਚੰਗੇ ਕਰਮ ਕਰ।
ਹੈ ਜੀ। ਹਾਂਜੀ ਹਾਂਜੀ। ਤੇ ਇਹਦੇ ਬਾਰੇ ਦੱਸੋ ਜੀ,
ਹਾਂਜੀ
ਨਾ ਜਿਹੜੀ ਇੱਥੇ ਰਹਿ।
ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਜੀ,
ਇਹਦਾ
ਦੂਜਾ ਸੂਆ।
ਇਹ ਇਹ ਆਹ ਭਿੰਡਰ ਸਾਹਿਬ ਆਹ ਦੋਨੋਂ ਨਾ ਜਿਹੜੀ ਇਧਰ ਮਾਰੋ ਜਰਾ, ਇਹ ਦੋਨੋਂ ਕੱਲ੍ਹ ਦੀਆਂ ਸੂਈਆਂ ਨੇ ਤੇ ਦੋਵੇਂ ਦੋਵਾਂ ਪਿੱਛੇ ਵੱਛੀਆਂ ਨੇ ਤੇ
ਹਾਂਜੀ। ਅੱਛਾ, ਕੱਲ੍ਹ ਦੀਆਂ ਸੂਈਆਂ।
ਦੋਵੇਂ ਠੰਡੀਆਂ ਜੇ।
ਠੰਡੀਆਂ ਇਦਾਂ ਹੀ ਆ ਵੇਖੋ।
ਠੀਕ ਹੈ। ਇਹਦੀ ਵੱਛੀ ਕਿਹੜੀ ਹੈ ਜੀ?
ਇਹਦੀ ਆਹ ਕੋ ਬੈਠੀ।
ਉਹ ਇਹ ਆ ਜਿਹੜੀ ਡੱਬੀ ਆ, ਜਿਹੜੀ ਡੱਬੀ ਆ
ਆਹ ਵਾਲੀ,
ਹਾਂ,
ਆਹ ਵੱਛੀ ਇਹਦੀ।
ਆਹ ਵਾਲੀ ਥਾਲ ਯਾਰ ਉਹਨੂੰ ਨਾੜੂ ਨਾਲੋਂ
ਕੋਈ ਨੀ, ਬੈਠੀ ਰਹਿਣ ਦੋ, ਬੈਠੀ ਰਹਿਣ ਦੋ ਜੀ।
ਤਾਜ਼ਾ ਵਾ, ਤਾਜ਼ਾ ਤਾਜ਼ਾ ਵਾ।
ਠੀਕ ਹੈ ਜੀ।
ਨਾੜੂ ਇਹ ਆ ਦੋਨੋਂ ਕੱਲ੍ਹ ਸੂਈਆਂ, ਉਹ ਸਾਫ਼ ਵੀ ਹੋਈਆਂ ਨੇ, ਮਤਲਬ ਕਿ
ਕੱਲ੍ਹ ਹੀ ਸੂਈ ਏ? ਜੇਰ ਜੂਰ ਪਾਤੀ ਪ੍ਰੋਪਰ? ਠੀਕ ਆ।
ਖਾਲੀ ਕੀਤੀਆਂ ਸੀ।
ਖਾ
ਛੱਡੀਆਂ ਨਹੀਂ ਆ ਵੀ ਕਿਸੇ ਵੇਲੇ ਆਮ ਕਹਿੰਦੇ ਨਾ ਵੀ ਯਾਰ ਹਵਾ ਨਾ ਪੈ ਜਾਏ ਜਾਂ ਮਹਾਰਾਜ ਦੀ ਕੋਈ ਇਹੋ ਜਿਹੀ ਕਰੋਪੀ ਨਾ ਆ ਜਾਏ,
ਨਾ ਨਾ ਨਾ, ਉਹ ਗੁਰੂ ਮਹਾਰਾਜ ਕਰੇ।
ਹਾਂ ਹਾਂ, ਠੀਕ ਹੈ।
ਸਾਰੀਆਂ ਸਾਫ਼ ਕਰਤੀਆਂ ਇਹ ਟਾਈਮੋ ਟਾਈਮ।
ਤੇ ਕਿੰਨਾ ਕਾ ਬੋਲਾ ਇਹਦੇ ਕੋਲ?
ਇਹ ਕੋ ਹੋਊਗਾ ਜੀ ਬਾਰਾਂ ਤੇਰਾਂ ਲੀਟਰ, ਤੇਰਾਂ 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 ਚੌਦਾਂ ਚੌਦਾਂ ਲੀਟਰ ਬੋਲਾ ਹੈਗਾ।
ਇਹਨਾਂ ਕੋਲ ਤੇਰਾਂ ਚੌਦਾਂ ਦੇ ਲਗਭਗ।
ਠੀਕ। ਸੂਆ ਕਿੰਨਵਾਂ ਇਹਦਾ?
ਇਹ ਦੂਜਾ ਦੂਜਾ ਦੂਆ ਦੋ ਨੰਬਰ
ਦੂਜਾ।
ਦੂਜਾ ਸੂਆ ਜੀ ਇਹਦਾ। ਵੇਖੋ ਕੁਆਲਿਟੀ ਚੈੱਕ ਕਰੋ ਜੀ।
ਹਾਂ, ਚਵਾ ਦੀ ਬੜੀ ਬੜੀ ਖਰੀ ਆ।
ਆ ਵੇਖੋ, ਤੋਰ ਦੇ ਵੀਰ ਲੰਮੀ, ਹਵਾਨਾ ਕਰੋ ਚੈੱਕ। ਥਾਣੇ ਦੇ ਇੱਕ ਪਿੱਛੇ ਵੀ ਲੱਗਾ ਹੋਰ ਨਿਗਾਹ ਜਿਹਾ।
ਉਹ ਨਹੀਂ ਕੋਈ ਨਹੀਂ, ਉਹ ਐਵੇਂ ਨਾਰਮਲ ਜੀ, ਉਹਦੇ ਚ ਕਿਹੜਾ ਵਗਦਾ ਨਾ ਉਹਨੂੰ,
ਉਹ ਮਾਲਕ ਦੇ ਰੰਗ ਆ, ਉਹਦੇ ਪਰਮਾਤਮਾ ਦੇ।
ਵਗਦਾ ਤਾਂ ਨਹੀਂਗਾ?
ਨਹੀਂ ਨਾ ਵਗਦਾ ਨਾ ਉਹਨੂੰ ਕੋਈ ਹੱਥ ਹੀ ਲਾਇਆ, ਤੋਰੇ ਜਾਣਦੇ ਸਿੱਧਾ।
ਠੀਕ ਹੈ, ਲੈ ਜਾ ਲੈ ਜਾ ਵੀਰ। ਕੁਆਲਿਟੀ ਦੀ ਆ ਜੀ, ਚੈੱਕ ਕਰੋ, ਸੋਹਣੀ ਹੈ।
ਅਜੇ ਸੂਕੇ ਠੱਪੀ ਠੱਪੀ ਹੁੰਦਾ ਨਾ ਡੰਗਰ ਕੋਲ।
ਆ ਵੇਖੋ, ਥਣ ਬੜਾ ਸੋਹਣਾ ਲੱਗਾ ਜੀ।
ਥਣ ਬੜਾ ਦਾ ਗੁਲਾਬੀ ਥਣ,
ਆ ਜਾ ਵੀਰ, ਆ ਜਾ ਆ ਜਾ। ਆ ਵੇਖੋ ਜੀ,
ਜਵਾਕਾਂ ਨਾਲ ਕਾਲੀਆਂ ਪੈ ਜਾਂਦੀਆਂ ਨਾ,
ਥਣਾ ਦੀ ਕੋਈ ਬਾਤ ਘਾਟ ਨਹੀਂ ਹੈਗੀ ਭਾਜੀ,
ਓਕੇ ਜੀ, ਥਣਾ ਦੀ ਬਹੁਤ ਵਧੀਆ ਚਵਾ ਵਾ।
ਚਵਾ ਬਰਾਬਰ ਆ ਹੈ।
ਇਹ ਚੀਜ਼ ਦਾ ਸਾਡੀ ਪਹਿਲ ਹੈ, ਅਸੀਂ ਗਰੰਟੀ ਪੂਰੀ ਚੁਆਈ ਪੂਰੀ ਫਿੱਟ ਮੰਗਣੀ ਆ।
ਠੀਕ ਆ, ਲੈ ਜਾ
ਮਾੜੀ ਚੁਆਈ ਅਸੀਂ ਤੇ ਛੱਡ ਦੇਣੀ ਆ, ਸਾਨੂੰ ਕੋਈ ਅਸੀਂ ਮੁੜ ਕੇ ਵੇਚਣੀ ਨਹੀਂ,
ਜੀ। ਜੀ ਜੀ ਜੀ
ਪੱਲੇ ਪੈ ਜਾਂਦਾ ਮਾਲ।
ਸਾਡੇ ਫਿਰ ਸਾਡੇ ਪੱਲੇ ਪੈਂਦਾ ਜੀ।
ਹਾਂਜੀ ਹਾਂਜੀ ਬਿਲਕੁਲ ਠੀਕ ਆ।
ਹਾਂਜੀ ਹਾਂਜੀ,
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਉਹਦੇ ਵੀਹ ਵੀ ਕਰ ਸਕਦੇ, ਪਰ ਸਤਾਰਾਂ ਅਠਾਰਾਂ ਅਠਾਰਾਂ ਲੀਟਰ ਤੋਂ ਮਰਦੀ ਨਹੀਂ, ਸਤਾਰਾਂ ਅਠਾਰਾਂ ਲੀਟਰ ਤੋਂ ਨਹੀਂ ਮਰਦੀ ਇਹ।
ਇੰਨਾ ਗਰਮੀ ਆ, ਸਤਾਰਾਂ ਅਠਾਰਾਂ ਕਰੋ
ਠੀਕ ਹੈ ਜੀ।
ਬਹੁਤ ਵਧੀਆ ਚੋਆ ਬੜਾ। ਵੇਖੋ ਤੁਹਾਨੂੰ ਧਾਰ ਮਾਰ ਕੇ ਦਿਖਾਵਾਂ ਮੈਂ, ਡਰ ਨਾ ਜਾਵੇ।
ਫਿਰ ਗਰਮੀ ਨਹੀਂ ਮਨਾਊਗੀ। ਨਹੀਂ
ਆਹ ਵੇਖੋ
ਆ ਵੇਖੋ।
ਡਰਨੀ ਨਹੀਂ ਗੀ।
ਧਾਰ, ਵੇਖੋ ਮੋਗੇ ਪਰਾਂ
ਇਹਦਾ ਦੁੱਧ ਵੀ ਚਿੱਟਾ ਜੇ, ਫਿਰ ਦੁੱਧ ਵੀ ਵਾਈਟ ਹੋਣਾ।
ਹਾਂਜੀ ਹਾਂਜੀ
ਮੋਗੇ ਵਰਗੀਆਂ ਧਾਰਾਂ ਆਉਂਦੀਆਂ। ਚੋਣ ਨਾ ਮੇਰੀ ਗਾਂ ਕੋ ਗਲਤ ਹੋਊਗੀ ਨਾ, ਜਿੰਨੀ ਕੁ ਦੱਸੂ ਉਨੀ ਗੱਲ ਮੇਰੀ ਪੂਰੀ ਹੋਊਗੀ।
ਹਾਂ, ਦੱਸੋ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਆ, ਸਾਰਾ ਛੱਡ ਕੇ ਤੇ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਛੋੜ ਕਿੰਨੀ ਕਰ ਦੋਗੇ?
ਨਹੀਂ ਇਹ ਚੋਂ ਛੋੜ ਹੀ ਇਹ ਚੋਂ ਛੋੜ ਹੀ ਕਰਾਂਗੇ, ਸੌ ਦੋ ਸੌ।
ਮੈਂ ਕਹਿੰਦਾ ਪੰਜ ਸੌ ਹੀ ਕਰ ਦੋਗੇ।
ਚਲੋ ਕਰ ਦਾਂਗੇ, ਪੰਜ ਸੌ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਠੀਕ ਹੈ
ਆਹ ਮੌਕੇ ਤੇ
ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰ ਲੈਣਾ, ਬਾਲਟੀ 'ਚ ਦੁੱਧ ਪੈਂਦਾ ਵਾ ਸਿੱਧਾ, ਹਨਾ?
ਜ਼ਰੂਰ ਜੀ। ਬਹੁਤ ਵਧੀਆ ਵਾ ਭਿੰਡਰ ਸਾਹਿਬ, ਬਹੁਤ ਵਧੀਆ ਬਰੀਡ ਦੀ, ਰੰਗ ਥਣ ਚੱਡਾ ਚੰਗਾ ਵਾ।
ਜੀ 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 ਜੀ
ਹੁਣ ਇੱਥੇ ਉਹਦੇ ਬਾਅਦ ਬੱਚਾ ਲਵਾ ਕੇ ਕਿ ਯਾਰ ਭਿੰਡਰ ਸਾਹਿਬ ਹੋਰ ਕੰਮ ਕਰਿਆ ਕਰੀਏ, ਜਿਵੇਂ ਹੁਣ ਤੁਹਾਡੇ ਨਾਲ ਗੱਲ ਕਰਦਾ ਨਾ, ਇਦਾਂ ਅਸੀਂ ਬੱਚਾ ਛੱਡ ਕੇ ਨਾ ਤੇ ਚੋ ਦਿਆ ਕਰੀਏ ਤੇ ਥੱਲੇ ਲੀਟਰ, ਪਰ ਤੁਹਾਨੂੰ ਟਾਈਮ ਜ਼ਿਆਦਾ ਲੱਗ ਜਾਂਦਾ ਨਾ ਫਿਰ।
ਹਾਂਜੀ, ਕੋਈ ਨੀ ਕੋਈ ਨੀ, ਫੇਰ ਕਿਸੇ ਦਿਨ ਕਰ ਲਾਂਗੇ ਆਪਾਂ।
ਹਾਂ, ਇਹ ਵੀ ਇਹ ਵੀ ਤਸੱਲੀਆਂ ਕਰਾਉਣੀਆਂ ਤੁਹਾਡੀਆਂ।
ਹਾਂਜੀ ਜੀ ਜੀ, ਜ਼ਰੂਰ ਜ਼ਰੂਰ।
ਹਾਂਜੀ ਹਾਂਜੀ, ਇਹ ਮੀਣੀ ਆ ਜੀ, ਇਹ ਬੜੇ ਭੈਣ ਭਰਾ ਬਾਹਰ ਚੰਗੇ ਵੀ ਹੈਗੇ ਆ, ਮੀਣੀ ਵੀ ਆ ਤੇ ਇੱਕ ਹੋਰ ਵੀ ਗੱਲ ਹੈਗੀ ਆ, ਇੱਕ
ਇਹਦੇ ਬਾਰੇ ਦੱਸੋ, ਮੀਣੀ ਆ ਜਿਹੜੀ, ਮੀਣੀ ਆ, ਮੀਣੀ ਵੀ ਆ ਤੇ ਉਹ ਕੀ ਕਹਿੰਦੇ ਉਹਨੂੰ ਆਪਣਾ ਝੂ ਝੁੰਗੀ ਵੀ ਕਹਿ ਦਿੰਦੇ ਇਹਨੂੰ,
ਨਾ ਨਾ ਝੁੰਗੀ ਨਹੀਂ, ਐਨੂੰ ਕਰ ਪੁੱਤ, ਐਨੂੰ ਕਰ, ਐਨੂੰ।
ਝੁੰਗੀ ਝੁੰਗੀ ਨਹੀਂ ਮੀਣੀ ਆ। ਬਸ ਬਸ, ਆਹ ਵੇਖੋ ਫੜੀ ਇਧਰ ਕਨੀ,
ਮੀਣੀ ਵੈੜ ਆ ਹੈ,
ਆਹ ਵੇਖਿਓ ਹੁਣ
ਆਹ ਵੇਖੋ ਨਾ, ਆਹ ਇਹਦੇ ਆਹ ਦੰਦ ਮਤਲਬ ਕੀ ਕਹਿੰਦੇ ਸਿੰਗ ਹਿੱਲਦੇ ਆ।
ਥਣ ਆ ਸਿੰਘ ਹਿਲਦੇ ਆ।
ਸਿੰਗੇ ਦੇ ਮੀਣੀ ਆ ਜੀ।
ਇਸ ਚੀਜ਼ ਨੂੰ ਬਹੁਤ ਚੰਗਾ
ਇਹ ਕਰਮਾਂ ਵਾਲੀ ਵੀ ਗਿਣੇ ਦੀ ਆ,
ਲਓ ਜੀ,
ਗਿਣਿਆ ਜਾਂਦਾ, ਚੰਗਾ ਗਿਣਿਆ ਜਾਂਦਾ ਏ।
ਵਧੀਆ ਗਿਣਿਆ ਜਾਂਦਾ ਵਾ।
ਠੀਕ ਹੈ ਜੀ। ਮੱਝਾਂ ਮੀਣੀਆਂ ਨੂੰ ਵੀ ਬੜਾ ਪਸੰਦ ਕਰਦੇ ਆ ਤੇ
ਆਮ ਜਿਹੜੇ ਪਿੱਛੇ ਸਿਆਣੇ ਹੁੰਦੇ ਸੀ ਨਾ।
ਬਸ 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 ਉਹ
ਆਹ ਵੇਖੋ
ਹਾਂਜੀ ਹਾਂਜੀ, ਮੀਣੀ ਨੂੰ ਤੇ ਝੁੰਗੀ ਨੂੰ ਆਹ ਵੇਖੋ ਕਿੱਦਾਂ ਆਂਦੇ, ਜਦੋਂ ਇਹ ਸਿੰਗ ਹਿੱਲਦੇ ਹੋਣ ਨਾ, ਬਹੁਤ ਕਰਮਾਂ ਵਾਲੇ ਹੁੰਦੇ ਆ।
ਜੀ, ਬੱਚਾ ਕੀ ਇਹਦੇ ਮਗਰ?
ਵੱਛੀ ਪਿੱਛੇ ਇਹਦੇ,
ਵੱਛਾ ਵਾ ਇਹਦੇ, ਵੱਛਾ ਜੇ
ਵਸ਼
ਉਹ ਵੱਛੀ ਆ ਭਰਾਵਾ,
ਕਰ ਲਾ ਚੈੱਕ, ਕੀ ਵੱਛੀ ਕਿ ਵਛਾ ਵਾ?
ਨਹੀਂ ਵੱਛੀ ਆ ਇਹਦੇ,
ਨਹੀਂ, ਵੱਛਾ ਜੇ, ਵੱਛਾ ਵਾ, ਵੱਛਾ ਵਾ। ਅਸੀਂ ਨਹੀਂ ਕਦੇ ਨਹੀਂ ਪਰਾਂ ਪੁੱਤ,
ਵਛਾ ਵਾ।
ਇਹਦਾ ਵੱਛਾ ਵਾ,
ਪੁੱਤ ਪਰਾਂ ਵੱਛਾ ਵਾ। ਮੈਂ ਕੱਲ ਹੀ ਵੇਖਿਆ ਸੀ, ਮਾਰੋ ਧਿਆਨ ਜੀ ਯਾਰ।
ਕਿੰਨਾ ਕੁ ਚੋਇਆ ਬੋਇਆ ਬੋਲਾ ਦੇ ਥੱਲਿਓ?
ਉਹ ਵੱਛਾ ਜੀ। ਇਹ ਕੋਲ ਦੁੱਧ ਹੈਗਾ ਜੀ ਬਾਰਾਂ ਕੁ ਲੀਟਰ, ਬਾਰਾਂ ਤੇਰਾਂ ਲੀਟਰ ਬੋਲਾ ਹੈਗਾ।
ਅੱਛਾ ਜੀ, ਠੀਕ ਆ।
ਸਾਫ਼ ਕਰਤੀ ਹੈ ਸਾਨੂੰ। ਸਿੱਧੀ ਜਾਂਦੇ ਯਾਰ, ਸਿੱਧੀ ਆਪਣੀ ਮਰਜ਼ੀ ਨਾਲ ਤੁਰਦੇ, ਆਪਣੀ ਮਰਜ਼ੀ ਨਾਲ ਸਿੱਧੀ ਛੱਡ ਦੇ, ਤੂੰ ਤੋਰ ਹਾਂ ਗਾੜੀ, ਤੂੰ ਤੇ ਜਬਕ ਜਬਕ ਕੇ ਤੁਰਦਾ ਚੱਲ ਹੈ।
ਆ ਵੇਖੋ ਜੀ, ਕੈਮ ਆ ਬੋਲੀ। ਆ ਜਾ, ਮੀਣੀ ਆ ਜੀ ਇਹ।
ਭਿੰਡਰ ਸਾਹਿਬ, ਜਿਹੜੀ ਮੈਂ ਗੱਲ ਕਹਿੰਦਾ ਵੀ ਆਪਣੀ ਮਰਜ਼ੀ ਨਾਲ ਡੰਗਰ ਨੂੰ ਤੁਰਨ ਦੇਵੇ ਅਗਲਾ ਵੇਖ ਹੈ ਨਾ, ਉਹ ਅਗਲੇ ਨੂੰ ਪਤਾ।
ਇਹ ਇਹਨੂੰ ਕਿੱਦਾਂ? ਹਾਂਜੀ, ਰੱਸੀ ਪਾ ਕੇ ਚੋਂਦੇ ਕਿੱਦਾਂ ਜੀ ਇਹਨੂੰ?
ਪਾਓ ਜਾਂ ਨਾ ਪਾਓ ਕੋਈ ਗੱਲ ਨਹੀਂ, ਤੁਹਾਨੂੰ ਜਿਹੜੀ ਇੱਕ ਵਾਰ ਗੱਲ ਦੱਸਤੀ, ਜਿਹਨੂੰ ਮਰਜ਼ੀ ਰੱਸੀ ਪਾਓ ਜਾਂ ਨਾ ਪਾਓ।
ਥਣਾ ਦੀ ਬਾਤ ਘੱਟ ਕੋਈ?
ਹਾਂ ਓਕੇ, ਬਿਲਕੁਲ ਠੀਕ ਹੈ ਜੀ, ਹਾਂ ਬਰਾਬਰ ਹੈ ਜੀ, ਬਿਲਕੁਲ।
ਬਰਾਬਰ ਆ ਥਣ ਹੈ। ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਨਾਲ ਸਤਾਰਾਂ ਅਠਾਰਾਂ ਕਿਲੋ ਕਰ ਸਕਦੀ ਹੈ।
ਇਹ ਵੀ ਠੰਡੀ ਹੈ।
ਠੀਕ
ਆਵੇ, ਉਹ ਨਹੀਂ
ਠੰਡੀ ਧੀਰੀ ਆ, ਵੇਖੋ
ਆ ਵੇਖੋ ਜੀ।
ਕੰਮ ਹੈਗਾ ਗਰਮ ਨਿਕਲੂਗੀ।
ਬਹਿ ਕੇ ਕਹੋ ਤੇ ਧਾਰਾਂ ਮਾਰ ਦਿੰਦੇ।
ਜੀ ਠੀਕ ਆ।
ਨਹੀਂ ਨਹੀਂ, ਲੋੜ ਨਹੀਂ ਕਦਲੀ ਜੀ।
ਤੇ ਦੱਸੋ ਫੇਰ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਸੱਠ ਹਜ਼ਾਰ ਹੈ ਜੀ,
ਕਿੰਨੇ ਕੁ ਦੀ ਦੇ ਦੋਗੇ?
ਬਵੰਜਾ ਹਜ਼ਾਰ ਦੀ ਦੇ ਦਾਂਗੇ।
ਛੋੜ
ਛੱਡੀਏ ਸਾਰੇ ਕੰਮ ਨੂੰ, ਪੰਜਾਹ ਹਜ਼ਾਰ ਦੀ ਗਾਂ ਦੇ ਦਾਂਗੇ ਜੀ।
ਮਾਣ ਹੋ ਜੂ ਥੋੜਾ ਬਹੁਤਾ ਕਿ ਨਹੀਂ?
ਪੰਜਾਹ ਹਜ਼ਾਰ ਦੀ ਦੇ ਦਾਂਗੇ।
ਉਹ ਚੋਂ ਛੋੜ ਕਰ ਦੋਗੇ?
ਅਜੇ ਅਜੇ ਫਿਰ ਵੇਖ ਲਓ, ਫਿਰ ਉਹ ਕੰਮ ਕਰਦੇ ਨਾ ਕਰ ਦੇ, ਅਜੇ ਕਰ ਦਾਂਗੇ ਮਹਾਰਾਜ, ਜਨਾਬ ਕਰ ਦਾਂਗੇ।
ਉਹ ਛੋੜ ਕਰ ਦਿਓ ਥੋੜੀ ਬਹੁਤੀ, ਬਾਕੀ ਹੈ ਕਰਮ ਵਾਲੀ।
ਹਾਂ ਵੇਖੋ,
ਠੀਕ ਆ।
ਹਾਂਜੀ,
ਤੇ ਕਰਨੀ ਕੋਈ ਗੱਲਬਾਤ ਹੋਰ?
ਬਸ ਗੱਲ ਇਹ ਆ ਵੀ ਮੇਰਾ ਵੀਰ ਆਪਣੀ ਨਾ ਕੋਈ ਵੀ ਡੰਗਰ ਲੈਣਾ ਤਸੱਲੀ ਕਰਕੇ, ਦੋਵੇਂ ਟਾਈਮ ਭਾਵੇਂ ਮੇਰੇ ਕੋਲ ਰਾਤ ਰਹੋ ਜਾਂ ਮੇਰੇ ਕੋਲ ਜਿੱਦਾਂ ਵੀ ਹੋ ਸਕਦਾ, ਦੋਵੇਂ ਟਾਈਮ ਤਸੱਲੀ ਕਰਕੇ ਤੇ ਫੇਰ ਡੰਗਰ ਖੜੋ।
ਠੀਕ ਹੈ ਜੀ।
ਬਾਕੀ ਕਿਸੇ ਵੇਲੇ ਧੁੱਪੇ ਧੜੀ ਤੋਂ ਬਾਜੋ।
ਜੀ ਜੀ ਬਿਲਕੁਲ ਬਿਲਕੁਲ ਠੀਕ ਹੈ ਜੀ।
ਚਲੋ ਠੀਕ ਹੈ ਜੀ ਮਹਾਰਾਜ।
ਆਹੀ ਟੋਟਲ ਛੇ ਵੈੜਾਂ ਵੇਖ ਲਓ ਜੀ। ਆ ਮੀਣੀ ਬਹੁਤ ਹੀ ਸੋਹਣੀ ਆ। ਸੂਈਆਂ ਸਵਾਈਆਂ ਚਾਰ ਆ, ਦੋ ਗੱਬਣਾ ਵਿੱਚੋਂ ਆ ਬੱਚੇ ਇਹਨਾਂ ਦੇ। ਤੇ ਆ ਕੇ ਆਪਣੀ ਦੋ ਟਾਈਮ ਦੀ ਚਵਾਈ ਕਰਕੇ ਗੱਭਣ ਪਸ਼ੂ ਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਓ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਵੇ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।